ਹਾਂਜੀ, ਅੱਜ ਆਪਾਂ ਸੂਟ ਤੇ ਪ੍ਰੈਸ ਕਰਨੀ ਦੱਸਾਂਗੇ ਤੁਹਾਨੂੰ। ਤੇ ਆਪਾਂ ਨੇ ਸੂਟ ਸਟਿਚ ਕਰ ਲਿਆ। ਸਟਿਚ ਕਰਨ ਤੋਂ ਬਾਅਦ ਆਪਾਂ ਪਹਿਲੀ ਵਾਰ ਪ੍ਰੈਸ ਜਦੋਂ ਕਰਨਾ, ਕਿੱਦਾਂ ਕਰਨਾ। ਪਹਿਲਾਂ ਆਪਾਂ ਇਹਨੂੰ ਇਸ ਤਰੀਕੇ ਸਾਰੇ ਸਿਲਾਈਆਂ ਜਿਹੜੀਆਂ ਲਾਈਆਂ ਹੋਈਆਂ, ਸਿਉਣਾ ਮਾਰੀਆਂ ਆਪਣੀਆਂ, ਉਹਨਾਂ ਦੇ ਉੱਪਰ ਇਸ ਤਰੀਕੇ ਰੱਖ ਰੱਖ ਕੇ ਪਹਿਲਾਂ ਪ੍ਰੈਸ ਕਰਨਾ, ਠੀਕ ਹੈ ਜੀ। ਸਾਰੀਆਂ ਸਿਉਣਾ ਨੂੰ ਚੰਗੀ ਤਰ੍ਹਾਂ ਪ੍ਰੈਸ ਕਰਨਾ ਆਪਾਂ। ਤੇ ਫਿਰ ਆਪਾਂ ਨੇ ਦੂਸਰੋਂ ਕੱਪੜੇ ਤੇ, ਜ਼ਰੂਰੀ ਨਹੀਂ ਵੀ ਕੱਪੜੇ ਤੇ ਇਕੱਲੇ ਤੇ ਮਾਰਨੀ ਹੈ, ਜਿੱਥੇ ਆਪਣੀਆਂ ਪਲੋਈਆਂ ਪਾਈਆਂ, ਮੋਢੇ ਦੀ ਸਿਉਣ, ਇੱਦਾਂ ਆਪਾਂ ਨੇ ਦੋਨੇ ਸਾਈਡਾਂ ਤੇ ਗਲੇ ਨੂੰ, ਠੀਕ ਹੈ। ਫਿਰ ਆਪਾਂ ਨੇ ਨੀਚੇ ਤੋਂ ਘੇਰਾ, ਠੀਕ ਹੈ, ਇੱਦਾਂ ਆਪਾਂ ਵਿਛਾ ਲੈਣਾ। ਘੇਰੇ ਤੇ ਜਿਹੜੇ ਆਪਾਂ ਫੋਲਡ ਕੀਤਾ ਹੋਇਆ, ਉਹ ਸਾਰੇ ਚਾਕਾਂ ਨੂੰ ਵੀ ਫੋਲਡ ਕੀਤਾ, ਸਾਰੇ ਚੰਗੀ ਤਰ੍ਹਾਂ ਆਪਾਂ ਨੇ ਪ੍ਰੈਸ ਮਾਰ ਲੈਣੀ ਹੈ। ਤੇ ਹੁਣ ਆਪਾਂ ਦੂਸਰੀ ਸਾਈਡ ਇੱਦਾਂ ਹੀ ਇੱਥੋਂ ਰੱਖ ਕੇ ਆਪਾਂ ਨੇ ਸਾਰੇ ਜਿਹੜਾ ਫੋਲਡ ਕੀਤਾ ਘੇਰਾ, ਚਾਕ, ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਨੇ ਇਸ ਤਰ੍ਹਾਂ ਪ੍ਰੈਸ ਕਰ ਲੈਣਾ। ਇੱਥੇ ਆਪਾਂ ਨੇ ਪਲੋਈਆਂ ਜਿੱਥੇ ਖਤਮ ਹੁੰਦੀਆਂ ਉੱਥੋਂ ਲਾ ਕੇ ਇਹ ਸਾਈਡ ਵਾਲੀ ਸਿਉਣੇ ਆਪਾਂ ਨੇ ਗੀਜਾ ਲਗਾਇਆ, ਇੱਥੇ ਵੀ ਆਪਾਂ ਨੇ ਚੰਗੀ ਤਰ੍ਹਾਂ ਪ੍ਰੈਸ ਮਾਰਨੀ ਹੈ। ਤੇ ਪਲੋਈਆਂ ਤੇ ਉੱਪਰਲੇ ਪਾਸੇ ਜਿਹੜੀਆਂ ਛੋਟੀਆਂ ਪਲੋਈਆਂ ਸਾਰੀਆਂ ਆ ਇੱਕ ਇੱਕ ਸਿਉਣ ਤੇ ਆਪਾਂ ਨੇ ਚੰਗੀ ਤਰ੍ਹਾਂ ਪ੍ਰੈਸ ਮਾਰਨੀ ਹੈ। ਇਹ ਆਪਾਂ ਗਲਾ ਤਿਆਰ ਕੀਤਾ ਸੀ ਤੇ ਇੱਥੇ ਆਪਾਂ ਨੇ ਬਟਨ ਲਗਾਤੇ ਆ। ਤੇ ਇਹ ਵਾਲੀ ਜਿਹੜੀ ਮੋਢੇ ਆ, ਇਸੇ ਤਰ੍ਹਾਂ ਚੰਗੀ ਤਰ੍ਹਾਂ ਕਰ ਦੇਣੇ ਪ੍ਰੈਸ, ਠੀਕ ਹੈ। ਤੇ ਇਹ ਆਪਣੀ ਜਿਹੜੀ ਉੱਪਰਲੀ ਸਿਲਾਈ ਆ, ਉੱਥੇ ਵੀ ਆਪਾਂ ਨੇ ਚੰਗੀ ਤਰ੍ਹਾਂ ਗਲੇ ਕੋਲੇ ਇੱਦਾਂ ਪ੍ਰੈਸ ਮਾਰ ਦੇਣੀ ਹੈ। ਹੁਣ ਆਪਾਂ ਨੇ ਇੱਥੋਂ ਮੋਢਿਆਂ ਕੋਲੋਂ, ਪਲੋਈਆਂ ਕੋਲੋਂ ਇੱਕ ਵਾਰ ਫਿਰ ਇੱਥੋਂ ਆਪਾਂ ਲਾਵਾਂਗੇ ਬਾਂਹ। ਬਾਂਹ ਦੀ ਜਿਹੜੀ ਸਿਉਣ ਆਪਣੀ ਉਹ ਆਪਾਂ ਸਿੱਧੀ ਕਰਕੇ ਮਾਰ ਕੇ ਫਿਰ ਆਪਾਂ ਇੱਦਾਂ ਕਰਕੇ ਉੱਪਰੋਂ ਸਿੱਧੀ ਕਰਕੇ ਆਪਾਂ ਇਹਦੀ ਕਰੀਜ਼ ਬਣਾਉਣੀ ਆ, ਠੀਕ ਹੈ ਜੀ। ਹੁਣ ਆਪਾਂ ਦੂਸਰੀ ਬਾਂਹ ਵੀ ਉਸੇ ਤਰ੍ਹਾਂ ਹੀ ਤੇ ਇਹਦੀ ਪਹਿਲਾਂ ਸਿਉਣ ਆ ਜਿਹੜੀ ਉਹਨੂੰ ਪ੍ਰੈਸ ਕਰਾਂਗੇ, ਫਿਰ ਉਹਨੂੰ ਸਿੱਧੀ ਕਰਕੇ ਇੱਦਾਂ ਆਪਾਂ ਕਰੀਜ਼ ਬਣਾ ਲੈਣੀ ਹੈ, ਠੀਕ ਹੈ, ਦੋਨੇ ਸਾਈਡਾਂ ਤੋਂ ਪ੍ਰੈਸ ਮਾਰ ਕੇ। ਤੇ ਇਹ ਹੁਣ ਆਪਣੀ ਸ਼ਰਟ ਜਿਹੜੀ ਪ੍ਰੈਸ ਹੋ ਗਈ ਹੈ, ਠੀਕ ਹੈ। ਹੁਣ ਆਪਾਂ ਇਸ ਤਰੀਕੇ ਪੁੱਠਾ ਕਰਕੇ ਇਹਨੂੰ ਤੇ ਇੱਦਾਂ ਇਹਦੀ ਤਹਿ ਲਗਾਵਾਂਗੇ ਦੋਨੇ ਸਾਈਡਾਂ ਤੋਂ ਫੋਲਡ ਕਰਕੇ, ਤੇ ਇਸ ਤਰੀਕੇ ਨਾਲ ਆਪਾਂ ਇਹਦੀ ਤਹਿ ਲਗਾਵਾਂਗੇ, ਠੀਕ ਹੈ। ਹੁਣ ਆਪਾਂ ਇਸ ਤਰੀਕੇ ਨਾਲ ਇਹਦੀ ਇੱਧਰਲੀ ਸਾਈਡ ਚੱਕ ਕੇ ਇੱਦਾਂ ਆਪਾਂ ਤਹਿ ਲਗਾ ਸਕਦੇ ਹਾਂ, ਤੇ ਛੋਟੀ ਤਹਿ ਕਰਨੀ ਹੈ ਤਾਂ ਆਪਾਂ ਇਸ ਤਰੀਕੇ ਨੂੰ ਛੋਟੀ ਕਰ ਸਕਦੇ ਹਾਂ, ਠੀਕ ਹੈ ਜੀ। ਹੁਣ ਆਪਾਂ ਸਲਵਾਰ ਨੂੰ ਪ੍ਰੈਸ, ਹੁਣ ਆਪਾਂ ਸਲਵਾਰ ਦੇ ਪ੍ਰੈਸ ਕਰਾਂਗੇ। ਇਹਦੀਆਂ ਵੀ ਸਾਰੀਆਂ ਸਿਉਣਾ, ਬੈਕ ਵਾਲੀ ਸਿਉਣ ਨੂੰ ਇਸ ਤਰ੍ਹਾਂ ਕਰਕੇ ਤੇ ਇਹਦੇ ਉੱਪਰ ਆਪਾਂ ਨੇ ਇਸ ਤਰ੍ਹਾਂ ਪ੍ਰੈਸ ਲਾ ਮਾਰ ਕੇ ਚੰਗੀ ਤਰ੍ਹਾਂ ਸਿਉਣ ਨੂੰ ਆਪਾਂ ਜਿਹੜਾ ਪ੍ਰੈਸ ਕਰ ਦੇਣਾ ਕਿ ਆਪਣੀ ਸਿਉਣ ਜਿਹੜੀ ਇੱਦਾਂ ਮਤਲਬ ਪ੍ਰੈਸ ਹੋ ਜੇ ਪੂਰੀ ਚੰਗੀ ਤਰ੍ਹਾਂ, ਉੱਭਰਵੀਂ ਜਿਹੀ ਨਾ ਲੱਗੇ ਜਿਵੇਂ ਦਿਖ ਰਹੀ ਹੈ। ਜਦੋਂ ਆਪਾਂ ਪ੍ਰੈਸ ਕਰ ਦਿੰਦੇ ਉਦੋਂ ਇਹਦੀ ਬਹੁਤ ਸੋਹਣੀ ਫਿਨਿਸ਼ਿੰਗ ਆ ਜਾਂਦੀ ਸਲਵਾਰ, ਠੀਕ ਹੈ। ਬੈਕ ਤੋਂ ਇਸ ਤਰੀਕੇ ਨਾਲ ਕਰਕੇ ਫਿਰ ਆਪਾਂ ਨੇ ਦੋਨਾਂ ਲੜਾਂ ਨੂੰ ਇਸ ਤਰ੍ਹਾਂ ਫੜ ਲੈਣਾ ਇਹਦੇ।
ਤੇ ਹੁਣ ਆਪਾਂ ਪਹਿਲਾਂ ਕਰਾਂਗੇ ਇਹਦੇ ਬੈਕ ਵਾਲੇ ਵਲ, ਠੀਕ ਹੈ। ਇੱਦਾਂ ਵਿਛਾ ਕੇ ਫਿਰ ਆਪਾਂ ਮੂਹਰੋਂ ਪੌਂਚੇ ਕੋਲ ਬਾਅਦ ਵਿੱਚ ਕਰਾਂਗੇ, ਕਿਉਂਕਿ ਆਪਾਂ ਤਹਿ ਲਾਉਣੀ ਹੁੰਦੀ ਉਦੋਂ। ਤੇ ਇਸ ਨੂੰ ਆਪਾਂ ਵਲਾਂ ਤੋਂ ਬੈਕ ਤੋਂ ਇਸ ਤਰੀਕੇ ਨਾਲ ਵਲਾਂ ਨੂੰ ਪ੍ਰੈਸ ਕਰ ਦੇਣਾ, ਠੀਕ ਹੈ ਜੀ। ਫਿਰ ਆਪਾਂ ਕਰਾਂਗੇ ਫਰੰਟ ਵਾਲਾ ਪੀਸ। ਫਰੰਟ ਵਾਲੇ ਵਾਲ ਜਿਹੜੇ ਆਪਾਂ ਇਸ ਤਰ੍ਹਾਂ ਸੈੱਟ ਕਰਕੇ ਰੱਖ ਲੈਣੇ ਆ, ਠੀਕ ਹੈ। ਦੋਨੇ ਸਾਈਡਾਂ ਤੋਂ ਆਪਾਂ ਵਿਛਾ ਕੇ ਤੇ ਇੱਦਾਂ ਆਪਾਂ ਸੈੱਟ ਕਰ ਲੈਣੇ ਆ, ਠੀਕ ਹੈ। ਫਿਰ ਆਪਾਂ ਇਹਦੇ ਉੱਪਰ ਪ੍ਰੈਸ ਕਰਾਂਗੇ। ਤੇ ਜਿਹੜੀ ਆਪਾਂ ਸਲਵਾਰ ਬਣਾਉਣੀ ਉਹਦੇ ਸਾਈਡਾਂ 'ਤੇ ਇੰਨਾ ਇੰਨਾ ਜਗ੍ਹਾ ਛੱਡਣੀ ਜ਼ਰੂਰੀ ਹੁੰਦੀ ਹੈ ਆਪਣੀ ਸਲਵਾਰ ਦੀ। ਫਿਰ ਆਪਣੀ ਸਲਵਾਰ ਦੇ ਵਾਲ ਜਦੋਂ ਬਹੁਤ ਸਹੀ ਰਹਿੰਦੇ ਆ ਜਦੋਂ ਆਪਾਂ ਪਾਉਣੇ ਆ। ਤੇ ਇਹ ਆਪਣੇ ਜਿਹੜੇ ਵਾਲ ਆ ਇੱਦਾਂ ਸਾਰੇ ਆਪਾਂ ਨੇ ਪ੍ਰੈਸ ਨਾਲ ਸੈੱਟ ਕਰ ਲੈਣੇ ਆ, ਠੀਕ ਹੈ। ਤੇ ਉੱਪਰ ਆਪਾਂ ਬੈਲਟ 'ਤੇ ਵੀ ਨਾਲ ਹੀ ਮਾਰ ਦੇਣੀ ਹੈ, ਠੀਕ ਹੈ। ਇਹ ਹੁਣ ਆਪਣੇ ਜਿਹੜੇ ਵਾਲ ਆ ਪੂਰੀ ਵਧੀਆ ਤਰੀਕੇ ਨਾਲ ਪ੍ਰੈਸ ਹੋ ਗਏ ਆ ਤੇ ਬੈਕ ਤੋਂ ਵੀ ਹੋ ਗਈ ਹੈ। ਹੁਣ ਆਪਾਂ ਇਹਦੇ ਦੋਨੇ ਪੌਂਚਿਆਂ ਕੋਲੋਂ ਕਰੀਜ ਬਣਾਵਾਂਗੇ, ਨਾਲ ਤਾਂ ਨਾਲੇ ਪੌਂਚੇ ਵਾਲੀਆਂ ਦੋਨੇ ਸੀਨਾਂ ਦੋਨੇ ਸਾਈਡਾਂ ਦੀਆਂ ਉਹ ਆਪਾਂ ਪ੍ਰੈਸ ਕਰਾਂਗੇ, ਠੀਕ ਹੈ ਜੀ। ਇੱਦਾਂ ਰੱਖ ਕੇ ਦੋਨੇ ਸਾਈਡਾਂ ਤੋਂ ਕਰੀਜ ਬਣਾ ਬਣਾਉਣੀ ਆਪਾਂ ਨੇ। ਇੱਥੋਂ ਆਪਾਂ ਰੱਖ ਕੇ ਆ ਜਿਹੜੀ ਸਿਉਣ ਆ, ਪਹਿਲਾਂ ਸਿਉਣ 'ਤੇ ਮਾਰਾਂਗੇ, ਠੀਕ ਹੈ, ਇੱਧਰਲੀ ਸਾਈਡ, ਫਿਰ ਇੱਧਰ ਨਹੀਂ, ਫਿਰ ਆਪਾਂ ਦੂਸਰੀ ਸਾਈਡ ਕਰਾਂਗੇ। ਚੰਗੀ ਤਰ੍ਹਾਂ ਆਪਾਂ ਸੀਨਾ 'ਤੇ ਪ੍ਰੈਸ ਮਾਰਨੀ ਹੈ, ਠੀਕ ਹੈ। ਹੁਣ ਆਪਾਂ ਵਿਚਕਾਰ ਇਹ ਵਾਲੇ ਜਿਹੜੇ ਆਪਣੇ ਪੌਂਚੇ ਦੀ ਸੀਨ ਇੱਦਾਂ ਚੰਗੀ ਤਰ੍ਹਾਂ ਕਰਨੀ ਹੈ। ਬਸ ਆਪਾਂ ਨੂੰ ਫਸਟ ਟਾਈਮ ਜਿਹੜੀ ਪ੍ਰੈਸ ਆ, ਸੀਨਾ ਜਿਹੜੀਆਂ ਪੂਰੀਆਂ ਆਪਣੀਆਂ ਪ੍ਰੈਸ ਹੋਣੀਆਂ ਚਾਹੀਦੀਆਂ, ਠੀਕ। ਅਤੇ ਬਾਕੀ ਤਾਂ ਕੱਪੜੇ 'ਤੇ ਹਰੇਕ ਮਾਰ ਲੈਂਦਾ, ਪਰ ਸੀਨਾ ਕਈ ਵਾਰ ਸਹੀ ਤਰੀਕੇ ਨਾਲ ਨਾ ਵੱਜੇ ਨਾ ਅਤੇ ਉਹ ਕੱਪੜਾ ਸਿਉਂਤਾ ਵੀ ਸੋਹਣਾ ਨਹੀਂ ਲੱਗਦਾ ਹੈਗਾ। ਅਤੇ ਇੱਦਾਂ ਆਪਾਂ ਇਹ ਸਾਰੀ ਸਲਵਾਰ ਜਿਹੜੀ ਆਪਣੀ ਹੁਣ ਪ੍ਰੈਸ ਹੋ ਗਈ ਹੈ ਅਤੇ ਆਪਾਂ ਇਹਦੀ ਤਹਿ ਕਿਵੇਂ ਲਾਉਣੀ ਹੈ ਹੁਣ ਤੁਹਾਨੂੰ ਦੱਸਦੇ ਹਾਂ। ਇੱਥੋਂ ਰੱਖਾਂਗੇ ਆਪਾਂ ਇੱਦਾਂ, ਵਾਲ ਸਾਰੇ ਪਿੱਛੇ ਕਰ ਲਾਂਗੇ। ਅਤੇ ਜੇ ਤਾਂ ਇੱਥੋਂ ਫੜ ਕੇ ਜਿਹੜੀ ਆਹ ਚੀਜ਼ ਹੈ ਪਰੇ ਨੂੰ ਆਪਣੀ ਰੇਬ ਹੁੰਦੀ ਹੈ, ਝੋਲੀ ਜਿਹੜੀ ਆਪਣੀ ਪਰੇ ਨੂੰ ਇੰਨੀ ਜ਼ਿਆਦਾ ਨਿਕਲਦੀ ਹੁੰਦੀ ਹੈ, ਅਤੇ ਫਰੰਟ ਤੋਂ ਆਪਣੀ ਇਹ ਵਾਲੀ ਇੱਦਾਂ ਸੈੱਟ ਕਰ ਲੈਣੀ ਹੈ, ਠੀਕ ਹੈ। ਅਤੇ ਇੱਧਰੋਂ ਮੂਹਰਲੀ ਸਾਈਡ ਆਪਣੀ ਜਮਾਂ ਸਿੱਧੀ, ਠੀਕ ਹੈ। ਹੁਣ ਆਪਣਾ ਜਿਹੜਾ ਇਹ ਚੀਜ਼ ਹੈ ਇੱਥੋਂ ਫੜ ਕੇ ਆਪਾਂ ਨੇ ਸਾਰੇ ਨੂੰ ਇੱਦਾਂ ਰੱਖਾਂਗੇ। ਜੇ ਚੌੜੀ ਤਹਿ ਲਾਉਣੀ ਤਾਂ ਆਪਾਂ ਇੰਨਾ ਮੋੜ ਫੋਲਡ ਕਰਨਾ, ਜੇ ਆਪਾਂ ਚੌੜੀ ਜ਼ਿਆਦਾ ਨਹੀਂ ਲਾਉਣੀ ਤਾਂ ਆਪਾਂ ਇੰਨਾ ਫੋਲਡ ਕਰ ਲੈਣਾ, ਠੀਕ ਹੈ। ਇੱਦਾਂ ਇੱਦਾਂ ਕਰਕੇ ਇੱਧਰਲੀ ਸਾਈਡ ਜਿਹੜੀ ਉੱਪਰ ਕੱਪੜਾ ਨਿਕਲ ਜੂ, ਫਿਰ ਇੱਦਾਂ ਫੋਲਡ ਕਰਾਂਗੇ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਸਲਵਾਰ ਦੀ।